ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਜਗਰਾਉਂ ਵਿਖੇ ਜਸਪ੍ਰੀਤ ਸਿੰਘ ਜੀ ਦੇ ਫਾਰਮ ਤੇ ਹੋਣ ਜਾ ਰਹੇ ਸ਼ੋਅ, ਜਿਸ ਦਾ ਨਾਮ ਮਹਾਰਾਜਾ ਹੋ- ਅ, ਰਣਜੀਤ ਸਿੰਘ ਹਾਰਸ ਸ਼ੋਅ ਜਿਹੜਾ ਹੋ ਰਿਹਾ ਚੌਵੀ, ਪੱਚੀ, ਛੱਬੀ ਤਰੀਕ ਨੂੰ ਜਗਰਾਉਂ 'ਚ ਹੋ ਰਿਹਾ ਜੀ। ਇਹ ਜਗਰਾਉਂ ਫੇਅਰ ਗਰਾਊਂਡ ਦੇ ਆਪੋਜ਼ਿਟ ਵਿੱਚ ਆਯੋਜਿਤ ਕੀਤਾ ਜਾ ਰਿਹਾ। ਇਸ ਮੇਲੇ ਦੇ ਵਿੱਚ ਸੰਬੰਧੀ ਹੋ ਰਹੀਆਂ ਜਿੰਨੀਆਂ ਵੀ ਕਾਰਗੁਜ਼ਾਰੀਆਂ ਨੇ ਜਾਂ ਜੋ ਵੀ ਇਸ ਦੇ ਵਿੱਚ ਕੰਡੀਸ਼ਨਾਂ ਰੱਖੀਆਂ ਜਾਣਗੀਆਂ, ਜੋ ਵੀ ਇਹਦੇ ਫੈਸਲੇ ਨੇ, ਉਹਨਾਂ ਸੰਬੰਧੀ ਅੱਜ ਇੱਥੇ ਅ, ਮੁਕੰਮਲ ਡਿਸਕਸ਼ਨ ਕੀਤੀ ਗਈ, ਉਹਨਾਂ ਸੰਬੰਧੀ ਫੈਸਲਾ ਲਿਆ ਗਿਆ। ਅੱਜ ਆਪ ਸਭ ਨੂੰ ਇਸ ਮੇਲੇ ਵਿੱਚ ਪਹੁੰਚਣ ਦੇ ਲਈ ਸੱਦਾ ਪੱਤਰ ਦਿੱਤਾ ਜਾਂਦਾ ਹੈ। ਇਸ ਕਰਕੇ ਸਭ ਘੋੜਾ ਮਾਲਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸ਼ੋਅ ਵਿੱਚ ਪਹੁੰਚ ਕੇ ਇਸ ਸ਼ੋਅ ਦਾ ਸ਼ਿੰਗਾਰ ਬਣੋ ਅਤੇ ਇਸ ਸ਼ੋਅ ਨੂੰ ਸਪੋਰਟ ਕਰੋ। ਤੇ ਇਸ ਮੇਲੇ ਸੰਬੰਧੀ ਹੋਰ ਵਧੇਰੇ ਜਾਣਕਾਰੀ ਲੈਣ ਦੇ ਲਈ ਇਸੇ ਵੀਡੀਓ ਦੇ ਵਿੱਚ ਹੇਠਾਂ ਸਾਰੇ ਨੰਬਰ ਦਿੱਤੇ ਗਏ ਹਨ ਤੇ ਉਸ ਜਾਣਕਾਰੀ ਲੈਣ ਲਈ ਇਹਨਾਂ ਨੰਬਰਾਂ ਤੇ ਸੰਪਰਕ ਕੀਤਾ ਜਾ ਸਕਦਾ ਹੈ।
ਤੇ ਲੋਕੇਸ਼ਨ ਕੀ ਹੈ ਜੀ ਸਰ?
ਇਹ ਲੋਕੇਸ਼ਨ ਜਗਰਾਉਂ ਵਿਖੇ ਜਿਹੜੀ ਆਪਣੀ ਅ, ਮੰਡੀ ਹੈਗੀ ਹੈ ਜੀ, ਜਿੱਥੇ ਘੋੜਾ ਮੰਡੀ ਹੈ, ਉਹਦੇ ਆਪੋਜ਼ਿਟ ਹੀ ਸ਼ੋਅ ਜਿਹੜਾ ਸ਼ੋਅ ਆਯੋਜਿਤ ਕੀਤਾ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਰਾਉਂ ਸ਼ੋਅ ਹੋ ਰਿਹਾਗਾ ਚੌਵੀ, ਪੱਚੀ, ਛੱਬੀ ਤਰੀਕ ਨੂੰ ਫਰਵਰੀ, ਨੁਕਰਿਆਂ ਦਾ, ਨਕੰਦ ਦਾ, ਦੋ ਦੰਦ ਦਾ ਤੇ ਵੱਡੇ ਜਾਨਵਰਾਂ ਦਾ, ਘੋੜੇ ਘੋੜੀਆਂ ਦਾ ਤੇ ਮਾਰਵਾੜੀ ਦਾ। ਤੇ ਉਹਦੇ ਤੇ ਸਾਰੇ ਜਾਣਿਆਂ ਨੂੰ ਦਿਲੋਂ ਕਮੇਟੀ ਵੱਲੋਂ ਸੱਦਾ ਗਾ। ਜਿੰਨੇ ਵੀ ਸ਼ੋਅ ਹੋਰ ਕਰਾ ਰਹੇ ਆ ਬਾਹਰਲੀਆਂ ਸਟੇਟਾਂ ਵਾਲੇ, ਕਿਸੇ ਨੂੰ ਨਹੀਂ ਫੋਨ ਕਰਿਆ ਜਾਂਦਾ ਸਾਡੀ ਕਮੇਟੀ ਤੋਂ, ਅਸੀਂ ਰਹਿ ਜਾਂਦਾ, ਉਹਦਾ ਆਏ ਦਾ ਇੱਥੇ ਮਾਨ ਸਤਿਕਾਰ ਪੂਰਾ ਹੋਊਗਾ। ਸਟੇਜ ਤੇ ਆਏ ਦਾ ਉਹਨੂੰ ਕਿਸੇ ਗੱਲ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਆਊ। ਬਾਕੀ ਸਾਰੇ ਪ੍ਰਬੰਧ ਇੱਥੇ ਕੀਤੇ ਗਏ ਆ, ਐਨੀਮਲ ਰੱਖਣ ਲਈ ਤੇ ਰਹਿਣ ਲਈ, ਪਾਣੀ ਦਾ, ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ। ਕੋਈ ਸਟੋਰੀਆਂ ਵੀ ਲੱਗੀਆਂ ਮਿਲਣਗੀਆਂ, ਸਾਰਾ ਕੁਝ।
ਤੇ ਡਾਕਟਰ ਦਾ ਵੀ ਫੈਸਿਲਿਟੀ?
ਹਾਂਜੀ।
ਡਾਕਟਰ ਦੀ ਵੀ ਫੈਸਿਲਿਟੀ?
ਡਾਕਟਰ ਦੀ ਵੀ ਹੋਊਗੀ ਜੀ ਫੈਸਿਲਿਟੀ, ਡਾਕਟਰ ਦੀ ਵੀ ਹੋਊ, ਪੈਰ ਬਣਾਉਣ ਵਾਲੇ ਦੀ ਵੀ ਹੋਊਗੀ, ਫੈਰੀਅਰ ਵੀ ਦੇਵਾਂਗੇ ਜੀ।
ਪੈਰ ਬਣਾਉਣਾ ਫੈਰੀਅਰ ਵੀ ਇੱਕ ਚੀਜ਼ ਜੀ ਮੈਂ ਮਾੜੀ ਜੀ ਹੋਰ ਐਡ ਕਰਨਾ ਚਾਹੁੰਦਾ ਵੀਰ ਜੀ, ਵੀ ਜੇ ਕੋਈ ਬੰਦਾ ਪੰਜਾਬ ਤੋਂ ਬਾਹਰੋਂ ਆ ਰਿਹਾ, ਅਸੀਂ ਇੱਥੋਂ ਜਗਰਾਉਂ ਤੋਂ ਪੰਦਰਾਂ ਕਿਲੋਮੀਟਰ ਦੂਰ, ਮਤਲਬ ਇੱਕ ਸਾਡੇ ਕੋਲੇ ਸਟੇਬਲ ਆ ਅੱਠ ਜਾਨਵਰਾਂ ਦਾ। ਜੇ ਕਿਸੇ ਵੀਰ ਨੇ ਦੂਰੋਂ ਆਉਣਾ ਔਰ ਪੱਕਾ ਉਹਨੂੰ ਇਉਂ ਚਾਹੀਦਾ ਕਿ ਮੈਂ ਮੰਡੀ ਵਿੱਚ ਟੈਂਟ ਵਿੱਚ ਜਾਨਵਰ ਨਹੀਂ ਰੱਖਣਾ, ਤੇ ਅਸੀਂ ਉਹਨਾਂ ਵਾਸਤੇ ਪੱਕਾ ਸਟੇਬਲਿੰਗ ਵੀ ਪ੍ਰੋਵਾਈਡ ਕਰ ਦਾਂਗੇ ਪੰਜ ਦਿਨ ਵਾਸਤੇ। ਤੇ ਜੇ ਉਹ ਕੋਈ ਵੀਰ ਦੂਰੋਂ ਆਉਂਦਾ, ਉਹ ਚਾਹੁੰਦਾ ਕਿ ਮੇਰਾ ਘੋੜਾ ਵੀ ਪ- ਦੋ ਦਿਨ ਤਿੰਨ ਦਿਨ ਪਹਿਲਾਂ ਆ ਕੇ ਸਟੇਬਲਿੰਗ ਹੋ ਸਕੇ, ਉਹਦਾ ਵੀ ਅਸੀਂ ਪ੍ਰਬੰਧ ਕੀਤਾ ਜੀ।
ਠੀਕ।
ਹਾਂਜੀ, ਨਾਲ ਜੀ ਅਸੀਂ ਮਹਾਰਾਜਾ ਰਣਜੀਤ ਸਿੰਘ ਹਾਰਸ ਸ਼ੋਅ ਦੋ ਹਜ਼ਾਰ ਚੌਵੀ ਵਿੱਚ ਇਸ ਵਾਰ ਇੱਕ ਨਵੀਂ ਚੀਜ਼ ਇੰਟਰੋਡਿਊਸ ਕੀਤੀ ਆ, ਜੋ ਸਾਡੀ ਇੱਕ ਕੋਸ਼ਿਸ਼ ਆ ਕਿ ਅਸੀਂ ਬਰੀਡਿੰਗ ਵਾਸਤੇ ਐਨੀਮਲਸ ਨੂੰ ਪ੍ਰਮੋਟ ਕਰ ਸਕੀਏ। ਉਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ, ਪੱਚੀ ਤਰੀਕ ਨੂੰ ਸ਼ਾਮ ਦਾ ਅਸੀਂ ਇੱਕ ਪ੍ਰੋਗਰਾਮ ਉਲੀਕ ਰਹੇ ਹਾਂ, ਜਿਹੜਾ ਇੱਕ ਇਵੈਂਟ ਹੋਊਗਾ, ਜਿਹਦੇ ਵਿੱਚ ਕੋਈ ਵੀ ਘੋੜਾ ਪਾਲਕ ਆ, ਜਿਹਦੇ ਕੋਲੇ ਘੋੜਾ ਵਾ, ਉਹ ਘੋੜੇ ਦੇ ਨਾਲ ਆਪਦੇ ਪੰਜ ਬੱਚੇ, ਛੇ ਬੱਚੇ, ਮਤਲਬ ਘੱਟੋ ਘੱਟ ਚਾਰ ਬੱਚੇ ਹੋਣ ਜੀ ਉਸ ਘੋੜੇ ਦੇ ਬੱਚੇ, ਉਹ ਡਿਸਪਲੇ ਕਰ ਸਕਦਾ ਵਾ। ਜਿਹਦੇ ਵਿੱਚ ਅਸੀਂ ਸਾਰੇ ਭਰਾਵਾਂ ਨੂੰ ਉਸ ਟਾਈਮ ਤੇ ਸਾਡੇ ਸਾਰੇ ਪੰਜਾਬ ਦੇ ਜਿੰਨੇ ਵੀ ਘੋੜਾ ਪ੍ਰੇਮੀ ਭਰਾ ਵਾ, ਉਹ ਸਾਰਿਆਂ ਨੂੰ ਐਜ਼ ਅਸੀਂ ਗੈਸਟ ਇਨਵਾਈਟ ਕਰ ਰਹੇ ਹਾਂ, ਚਾਹੇ ਕੋਈ ਛੋਟਾ ਫਾਰਮ ਵਾਲਾ, ਚਾਹੇ ਵੱਡਾ ਫਾਰਮ ਵਾਲਾ, ਵੀ ਸਾਰੇ ਵੀਰ ਪਹੁੰਚਣ ਤੇ ਜਿਨ੍ਹਾਂ ਕੋਲੇ ਵੀ ਘੋੜਾ ਵਾ, ਉਹ ਆਪਦੇ ਘੋੜੇ ਨੂੰ ਆਪਦੇ ਬੱਚਿਆਂ ਦੇ ਨਾਲ ਆ ਕੇ ਡਿਸਪਲੇ ਕਰਨ। ਤੇ ਉਹਦੇ ਵਿੱਚ ਕੋਈ ਵੀ ਸ਼ਰਤ ਇਹੀ ਆ ਕਿ ਇੱਕ ਘੋੜੇ ਦਾ ਫਾਦਰ ਕਾਮਨ ਹੋਣਾ ਚਾਹੀਦਾ। ਬੱਚਾ ਚਾਹੇ ਮੇਲ ਹੋਵੇ, ਚਾਹੇ ਫੀਮੇਲ ਹੋਵੇ, ਚਾਹੇ ਉਸ ਬੱਚੇ ਉਸ ਘੋੜੇ ਦੀ ਵੱਡੀ ਘੋੜੀ ਹੋਵੇ, ਉਹਦਾ ਕੋਈ ਫਰਕ ਨਹੀਂ। ਸੇਮ ਚੀਜ਼ ਅਸੀਂ ਘੋੜੀ ਵਾਸਤੇ ਰੱਖ ਰਹੇ ਹਾਂ। ਜੇ ਇੱਕ ਕਿਸੇ ਵੀਰ ਕੋਲੇ ਘੋੜੀ ਆ, ਉਹਦੇ ਦੋ ਤੋਂ ਤਿੰਨ ਬੱਚੇ ਆ, ਉਹ ਆਪਦੀ ਘੋੜੀ ਦੇ ਨਾਲ ਦੋ ਬੱਚੇ, ਤਿੰਨ ਬੱਚੇ, ਚਾਰ ਬੱਚੇ ਉਸ ਘੋੜੀ ਦੇ ਪਲੇ ਡਿਸਪਲੇ ਕਰ ਸਕਦਾ। ਬਾਪ ਕੋਈ ਵੀ ਰਵੇ, ਮਾਂ ਉਹ ਹੋਣੀ ਚਾਹੀਦੀ ਆ ਜੀ। ਇਹ ਅਸੀਂ ਇੱਕ ਨਵੀਂ ਕਨਸੈਪਟ ਰੱਖੀ ਆ ਤੇ ਇਹਦੇ ਵਿੱਚ ਅਸੀਂ ਕੋਈ ਡਿਸਪਲੇ ਫੀਸ ਐਕਸਟਰਾ ਨਹੀਂ ਰੱਖ ਰਹੇ। ਜਿਹੜੀ ਸਾਡੀ ਇੱਕ ਹੀ ਜਾਨਵਰ ਦੀ ਡਿਸਪਲੇ ਫੀਸ ਆ ਘੋੜਿਆਂ ਦੀ, ਉਹ ਅਸੀਂ ਸੱਤ ਹਜ਼ਾਰ ਰੁਪਈਆ ਰੱਖੀ ਆ। ਤੇ ਚਾਹੇ ਤੁਸੀਂ ਪੰਜ ਬੱਚੇ ਡਿਸਪਲੇ ਕਰ ਲਓ ਘੋੜੇ ਨਾਲ, ਚਾਹੇ ਤੁਸੀਂ ਦਸ ਕਰ ਲਓ, ਤੁਹਾਡੀ ਫੀਸ ਸੱਤ ਹਜ਼ਾਰ ਹੀ ਲੱਗਣੀ ਆ।
ਸਿਰਫ ਅਡਲਟ ਜਿਹੜਾ ਹੋਊਗਾ ਉਹਦੇ ਹੀ ਫੀਸ ਲੱਗਣੀ ਆ, ਬੱਚੇ ਦੀ ਕਿਸੇ ਦੀ।
ਸਿਰਫ ਅਡਲਟ ਦੀ ਫੀਸ ਲੱਗਣੀ ਆ, ਉਹਦੀ ਪ੍ਰੋਜਨੀ ਦੀ ਫੀਸ ਨਹੀਂ ਲੱਗਣੀ।
ਬਿਲਕੁਲ।
ਤੇ ਤੁਸੀਂ ਉਹ ਸਾਰਾ ਡਿਸਪਲੇ ਕਰ ਸਕਦੇ ਹੋ। ਇਹ ਇੱਕ ਸਾਡਾ ਨਵਾਂ ਇਨੀਸ਼ੀਏਟਿਵ ਆ।
ਇਹ ਡੇਟ ਹੈਗੀ ਪੱਚੀ, ਕਿਉਂਕਿ ਉਹਦੇ ਗੈਸਟ ਆ ਰਹੇ ਸਰ।
ਪੱਚੀ ਤਰੀਕ ਦੀ ਡੇਟ ਆ ਇਹ। ਉਦੋਂ ਸਾਰੇ ਗੈਸਟਾਂ ਨੂੰ ਅਸੀਂ ਇਨਵਾਈਟ ਕਰ ਰਹੇ ਆ ਤੇ ਜਿਹੜੇ ਵੀਰ ਇਸ ਦਾ ਹਿੱਸਾ ਬਣਨਾ ਚਾਹੁੰਦੇ ਆ, ਘੋੜਾ ਡਿਸਪਲੇ ਕਰਨਾ ਚਾਹੁੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਉਹ ਸਾਨੂੰ ਛੇਤੀ ਤੋਂ ਛੇਤੀ ਆਪਦਾ ਨਾਂ ਲਿਖਾ ਦੇਣ, ਕਿਉਂਕਿ ਸਾਡੀ ਇਹ ਟਾਈਮ ਮੈਨੇਜਮੈਂਟ ਦੀ ਬੜੀ ਇੰਪੋਰਟੈਂਸ ਰਹੂਗੀ ਇਸ ਵੇਲੇ। ਤੇ ਉਦੋਂ ਬਾਅਦ ਜੀ ਇਸ ਰਿੰਗ ਵਿੱਚ ਮੀਡੀਆ ਨੂੰ ਕੋਈ ਵੀ ਰੋਕ ਨਹੀਂ ਰਹੂਗੀ। ਜਿੰਨੇ ਮਰਜ਼ੀ, ਚਾਹੇ ਕਿਸੇ ਦਾ ਛੋਟਾ YouTube channel ਆ, ਚਾਹੇ ਕਿਸੇ ਦਾ ਵੱਡਾ ਵਾ, ਅਨਲੈਸ ਅੰਟਿਲ ਸਾਡਾ ਘੋੜੇ ਨਾ ਡਿਸਟਰਬ ਹੋਣ। ਤੇ ਸਾਰੇ ਜਿੰਨੇ ਮੇਰੇ YouTube ਵੀਰ ਆ, ਸਾਡੀ ਕੋਈ ਸ਼ਰਤ ਨਹੀਂ, ਉਹ ਹਰ ਇੱਕ ਬੰਦਾ ਲਾਈਵ ਵੀ ਚਲਾ ਸਕਦਾ, ਉਹਨੂੰ ਕਵਰ ਵੀ ਕਰ ਸਕਦਾ ਤੇ ਆਪਦੀ ਵੀਡੀਓਜ਼ ਬਣਾ ਕੇ ਬਾਅਦ ਵਿੱਚ ਵੀ ਡਿਸਪਲੇ ਕਰ ਸਕਦਾ। ਮਤਲਬ ਇਹ ਇੱਕ ਜਿਹੜੇ ਘੋੜਾ ਪਾਲਕ ਆ, ਉਹਨਾਂ ਵਾਸਤੇ ਇੱਕ ਸੋਸ਼ਲ ਮੀਡੀਆ ਦੇ ਤਰ੍ਹਾਂ ਤੇ ਇੱਕ ਪਲੇਟਫਾਰਮ ਵੀ ਜਨਰੇਟ ਹੋ ਜਾਊਗਾ ਜੀ। ਇਹ ਇੱਕ ਨਵੀਂ ਚੀਜ਼ ਹੋ ਕੀਤੀ ਆ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਭਰਾ ਵੱਧ ਚੜ੍ਹ ਕੇ ਹਿੱਸਾ ਲਵੋਗੇ ਤਾਂ ਸਹਿਯੋਗ ਦੇਵੋਗੇ ਜੀ। ਇੱਕ ਜੀ ਅਸੀਂ ਨਾਲ ਹੋਟਲ ਦਾ ਵੀ, ਜਿਹੜੇ ਮੇਰੇ ਭਰਾ ਬਾਹਰਲੀਆਂ ਸਟੇਟਾਂ ਤੋਂ ਆਉਣਗੇ, ਅਸੀਂ ਹੋਟਲਾਂ ਦੇ ਨੰਬਰ ਵੀ ਨਾਲ ਤੁਹਾਨੂੰ ਡਿਸਪਲੇ ਕਰ ਰਹੇ ਹਾਂ। ਜਿਹੜੇ ਦੋ ਹੋਟਲਾਂ ਸਾਡੀ ਗੱਲ ਹੋਈ ਆ, ਤੁਸੀਂ ਉਹ ਨੰਬਰਾਂ ਤੇ ਫੋਨ ਕਰਕੇ ਤੁਸੀਂ ਉੱਥੇ ਆਪਦੀ ਬੁਕਿੰਗ ਕਰਾ ਸਕਦੇ ਹੋ ਜੀ, ਜੋ ਬਿਲਕੁਲ ਸਾਡੇ ਇਵੈਂਟ ਦੇ ਬਿਲਕੁਲ ਸਾਹਮਣੇ ਆ, ਵਾਕਿੰਗੇਬਲ ਡਿਸਟੈਂਸ ਆ ਤੇ ਫੋਰ ਸਟਾਰ ਹੋਟਲ ਆ ਜੀ।
ਠੀਕ ਹੈ ਸਰ। ਤੇ ਜਿਹੜਾ ਹੋਟਲ ਵਗੈਰਾ ਦੀ ਆ, ਉਹ ਆਪਣੀ ਹੀ ਮਤਲਬ
ਉਹ ਵੀਰ ਜੀ ਬੰਦੇ ਨੇ ਅਸੀਂ ਕੰਟੈਕਟ ਕੰਟੈਕਟ ਨੰਬਰ ਵਗੈਰਾ ਦੇ ਦਾਂਗੇ, ਉਹ ਆਪ ਬੁਕਿੰਗ ਕਰ ਸਕਦੇ ਆ ਜੀ।
ਬਸ ਠੀਕ ਹੈ ਜੀ, ਮਤਲਬ ਉਹ ਪਰਸਨਲ ਹੋਊਗਾ ਉਹਦਾ ਜੋ ਵੀ।
ਉੱਥੇ ਪਰਸਨਲ ਹੋਊਗਾ ਵੀਰ ਜੀ। ਹਾਂਜੀ ਬਿਲਕੁਲ ਜੀ, ਹਾਂਜੀ, ਉਹ ਅਗਲੇ ਦਾ ਹੋਊਗਾ।
ਠੀਕ ਹੈ ਜੀ, ਉਹ ਅਗਲੇ ਦਾ ਹੋਊਗਾ। ਠੀਕ ਹੈ, ਠੀਕ ਹੈ ਵੀਰੇ, thank you sir.
Okay ਜੀ, thank you ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Waheguru ji ਕੀ ਫਤਿਹ।